ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਤੁਸੀਂ ਆਪਣੀ ਸਕਰੀਨ ਦੇ ਉੱਤੇ, ਜੋ ਕਿ ਸਾਂਝੀਆਂ ਕੀਤੀਆਂ ਨੇ ਸਾਡੇ ਪੱਤਰਕਾਰ Vicky Malik ਨੇ ਬਟਾਲਾ ਤੋਂ। ਤੁਹਾਨੂੰ ਦੱਸ ਦਈਏ ਕਿ ਅੰਮ੍ਰਿਤਸਰ ਤੋਂ ਗੁਰਦਾਸਪੁਰ ਜਾ ਰਹੀ ਬੱਸ, ਜੋ ਕਿ ਸਵਾਰੀਆਂ ਦੇ ਨਾਲ ਭਰੀ ਹੋਈ ਸੀ, ਜਦੋਂ ਅੰਮ੍ਰਿਤਸਰ ਤੋਂ ਬਟਾਲਾ ਦੇ ਵਿੱਚ ਐਂਟਰ ਕਰਨ ਲੱਗੀ ਤਾਂ ਬਾਈਪਾਸ ਤੇ ਇੱਕ ਟਿੱਪਰ ਵਾਲੇ ਨੇ ਮੋੜ ਦੇ ਸਾਰੀ ਬੈਕ ਸਾਈਡ ਤੇ ਲਿਆ ਕੇ ਮਾਰੀ, ਜਿਸ 'ਚ ਤੁਹਾਨੂੰ ਦੱਸੀਏ ਕਿ ਬੱਸ ਜਿਹੜੀ ਇਹ ਬੈਕ ਸਾਈਡ ਤੋਂ ਪੂਰੀ ਤਰ੍ਹਾਂ ਟੁੱਟ ਭੱਜ ਗਈ ਏ। ਬੱਸ ਦੇ ਹਾਲਾਤ ਤੁਸੀਂ ਦੇਖ ਸਕਦੇ ਹੋ ਕਿ ਪੂਰੀ ਤਰ੍ਹਾਂ ਬੈਕ ਸਾਈਡ ਤੋਂ ਉੱਡ ਚੁੱਕੀ ਏ। ਪਰ ਤੁਹਾਨੂੰ ਦੱਸ ਦਈਏ ਕਿ ਗਨੀਮਤ ਇਹ ਰਹੀ ਕਿ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਬੱਸ 'ਚ ਬੈਠੀਆਂ ਸਵਾਰੀਆਂ ਦੀ ਕਿਸੇ ਵੀ ਤਰ੍ਹਾਂ ਦਾ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਉੱਥੇ ਤੁਹਾਨੂੰ ਦੱਸ ਦਈਏ ਕਿ ਜਿਹੜੀ ਸਵਾਰੀਆਂ ਵਿੱਚ ਸੀ, ਉਹਨਾਂ ਨੂੰ ਮਾਮੂਲੀ ਜਿਹੀਆਂ ਜਿਹੜੀਆਂ ਨੇ ਉਹ ਸੱਟਾਂ ਲੱਗੀਆਂ ਨੇ, ਜਿਹੜੀਆਂ ਕਿ ਇਲਾਜ ਦੌਰਾਨ ਜਲਦ ਠੀਕ ਹੋ ਜਾਣਗੀਆਂ। ਕਿਸੇ ਤਰ੍ਹਾਂ ਦੀ ਕੋਈ ਘਬਰਾਉਣ ਦੀ ਗੱਲ ਨਹੀਂ ਹੈ। ਪਰ ਦੱਸ ਦਈਏ ਤੁਹਾਨੂੰ ਕਿ ਬੱਸ ਜਿਹੜੀ ਹੈ ਬੈਕ ਸਾਈਡ ਤੋਂ ਪੂਰੀ ਤਰ੍ਹਾਂ ਉੱਡ ਚੁੱਕੀ ਹੈ। ਉੱਥੇ ਹੀ ਜਦੋਂ ਕੰਡਕਟਰ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਅਸੀਂ ਅੰਮ੍ਰਿਤਸਰ ਤੋਂ ਪਠਾਨਕੋਟ ਦੇ ਲਈ ਜਾ ਰਹੇ ਸੀ ਤੇ ਜਦੋਂ ਅਸੀਂ ਬਾਈਪਾਸ ਪੁਲ ਤੋਂ ਜਿਹੜਾ ਆ ਅੰਦਰ ਨੂੰ ਵੜਨ ਲੱਗੇ ਤਾਂ ਇੱਧਰੋਂ ਪਠਾਨਕੋਟ ਸਾਈਡ ਵਾਲੇ ਪਾਸਿਓਂ ਇੱਕ ਟਿੱਪਰ ਤੇਜ਼ ਰਫ਼ਤਾਰ ਆਉਂਦੀ ਹੈ, ਜਿਹਦੇ ਕੋਲੋਂ ਇਹ ਟਿੱਪਰ ਜਿਹੜੀ ਇਹ ਕੰਟਰੋਲ ਨਹੀਂ ਹੋਈ ਤੇ ਉਹਨੇ ਲਿਆ ਕੇ ਬੱਸ ਦੀ ਬੈਕ ਸਾਈਡ ਤੇ ਜਿਹੜੀ ਇਹ ਆਪਣੀ ਟਿੱਪਰ ਠੋਕ ਦਿੱਤੀ, ਜਿਹਦੇ ਨਾਲ ਇੱਕਦਮ ਪੂਰੀ ਦੀ ਪੂਰੀ ਬੱਸ ਦੀ ਬੈਕ ਸਾਈਡ ਜਿਹੜੀ ਇਹ ਉੱਡ ਗਈ ਤੇ ਉਸ ਤੋਂ ਬਾਅਦ ਹਫੜਾ ਦਫੜੀ ਦਾ ਜਿਹੜਾ ਆ ਮਾਹੌਲ ਹੋ ਗਿਆ। ਉਹਦੇ ਨਾਲ ਹੀ ਜਦੋਂ ਡਰਾਈਵਰ ਦੇ ਨਾਲ ਵੀ ਗੱਲਬਾਤ ਕੀਤੀ ਤਾਂ ਉਹਨਾਂ ਨੇ ਵੀ ਕਿਹਾ ਵੀ ਕਿਸੇ ਤਰ੍ਹਾਂ ਦਾ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ, ਪਰ ਬੱਸ ਦਾ ਜਿਹੜਾ ਨੁਕਸਾਨ ਆ ਉਹ ਕਾਫੀ ਜ਼ਿਆਦਾ ਹੋਇਆ। ਬੱਸ ਪੂਰੀ ਤਰ੍ਹਾਂ ਬੈਕ ਸਾਈਡ ਤੋਂ ਜਿਹੜੀ ਇਹ ਉੱਡ ਚੁੱਕੀ ਏ। ਉੱਥੇ ਹੀ ਬੱਸ ਦੀਆਂ ਸਵਾਰੀਆਂ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਤੇ ਉਹਨਾਂ ਨੇ ਕਿਹਾ ਕਿ ਹਾਂ, ਜ਼ਿਆਦਾ ਸੱਟ ਤਾਂ ਨਹੀਂ ਲੱਗੀ, ਪਰ ਸ਼ੀਸ਼ਾ ਵੱਜਣ ਦੇ ਨਾਲ ਸਵਾਰੀ ਦੀ ਇੱਕ ਭੈਣ ਦੇ ਜਿਹੜੀ ਏ ਉਹ ਜ਼ਿਆਦਾ ਸੱਟ ਜਿਹੜੀ ਲੱਗੀ ਹੈ, ਸ਼ੀਸ਼ੇ ਟੁੱਟ ਕੇ ਵੱਜਣ ਦੇ ਨਾਲ। ਦੂਸਰੇ ਪਾਸੇ ਤੁਸੀਂ ਦੇਖਦੇ ਪਏ ਹੋ ਵੀ ਟਿੱਪਰ ਦਾ ਵੀ ਸ਼ੀਸ਼ਾ ਟੁੱਟਿਆ ਹੋਇਆ ਆ, ਪਰ ਕਿਤੇ ਨਾ ਕਿਤੇ ਜਿਹੜਾ ਹੈ ਟਿੱਪਰ ਦੇ ਹਾਲਾਤ ਠੀਕ ਨੇ ਤੇ ਬੱਸ ਜਿਹੜੀ ਇਹ ਬੈਕ ਸਾਈਡ ਤੋਂ ਪੂਰੀ ਤਰ੍ਹਾਂ ਭੰਨ ਦਿੱਤੀ ਗਈ ਹੈ। ਟਿੱਪਰ ਵਾਲੇ ਕੋਲੋਂ ਸ਼ਾਇਦ ਕੰਟਰੋਲ ਨਹੀਂ ਹੋਈ ਤੇ ਇਹ ਟਿੱਪਰ ਬਜਰੀ ਦੇ ਨਾਲ ਵੀ ਲੋਡਡ ਸੀ, ਜਿਹਦੀ ਬ੍ਰੇਕ ਲਗਾਉਣੀ ਵੈਸੇ ਹੀ ਮੁਸ਼ਕਲ ਹੋ ਜਾਂਦੀ ਹੈ। ਤਸਵੀਰਾਂ ਦੇਖਦੇ ਪਏ ਤੁਸੀਂ ਆਪਣੀ ਸਕਰੀਨ ਦੇ ਉੱਤੇ, ਸਾਂਝੇ ਕੀਤੇ ਨੇ ਸਾਡੇ ਪੱਤਰਕਾਰ ਨੇ ਬਟਾਲਾ ਤੋਂ। ਬਣੇ ਰਹੋ ਇਸੇ ਤਰ੍ਹਾਂ DPC Punjabi.
ਭਾਜੀ, ਕੀ ਨਾਮ ਤੁਹਾਡਾ?
ਪ੍ਰਦੀਪ ਕੁਮਾਰ ਜੀ।
ਤੁਸੀਂ ਕੀ ਬੱਸ 'ਚ ਕਰਦੇ?
ਮੈਂ ਕੰਡਕਟਰ ਹਾਂ ਜੀ।
ਕਿੱਦਾਂ ਘਟਨਾ ਇਹ, ਕੀ ਹੋਇਆ ਹੈ?
ਸਰ, ਅਸੀਂ ਅੰਮ੍ਰਿਤਸਰੋਂ ਆਏ ਆ ਤੇ ਚੌਂਕ 'ਚ ਟ੍ਰੈਫਿਕ ਇੰਨੀ ਸੀ ਕਿ ਇੱਥੇ ਗੱਡੀ ਸਾਡੀ ਖੜੀ ਸੀ। ਉਧਰੋਂ ਟਿੱਪਰ ਵਾਲਾ ਆਇਆ, ਉਹ ਕੋਲ ਬ੍ਰੇਕ ਨਹੀਂ ਲੱਗੀ ਜਾਂ ਕੁਛ ਨਹੀਂ, ਤੇ ਉਹਨੇ ਸਿੱਧੀ ਸਾਡੀ ਬੱਸ ਦੇ ਵਿੱਚ ਮਾਰੀ ਪਿੱਛੇ।
ਜਿਹਦੇ ਵਿੱਚ ਗੱਡੀ ਦਾ ਨੁਕਸਾਨ ਹੋਇਆ, ਸਵਾਰੀਆਂ ਨੂੰ ਮਾੜੀ ਮੋਟੀ ਸੱਟ ਪੇਟ ਲੱਗੀ ਹੈ ਤੇ ਉਹ ਬਾਕੀ ਐਸਐਸਪੀ ਜਿਹੜੀ ਫੋਰਸ ਹੈਗੀ ਆ, ਉਹ ਆ ਗਏ ਸੀ ਮੌਕੇ ਤੇ, ਉਹਨਾਂ ਨੇ ਜਿਹੜੇ ਹੈਗੇ ਉਹਨਾਂ ਨੂੰ ਮਾੜਾ ਮੋਟਾ ਟ੍ਰੀਟਮੈਂਟ ਦਵਾ ਦਿੱਤਾ।
ਦੇਖਿਆ ਜਾਏ ਤਾਂ ਬੱਸ ਪੂਰੀ ਪਾੜ ਦਿੱਤੀ ਹੈ, ਕਿੰਨੀ ਕੁ ਸਪੀਡ ਨਾਲ ਹੋਣਗੇ?
ਇਹਦੇ ਹੁਣ ਸਰ ਟਿੱਪਰ ਵਾਲਾ ਜਿਹੜਾ, ਉਹ ਕੋਈ ਬ੍ਰੇਕ ਹੀ ਨਹੀਂ ਲੱਗੀ ਸਪੀਡ ਤੇ, ਉਹਦੇ ਮਾਲ ਲੱਦੇ ਦਾ ਉਹਨੇ ਸਾਰੀ ਗੱਡੀ ਪਾੜਤੀ। ਤੁਹਾਡੇ ਸਾਹਮਣੇ ਹੀ ਹੈ ਗੱਡੀ, ਦੇਖ ਲਓ ਕੀ ਪੋਜੀਸ਼ਨ।
ਓਵਰਲੋਡ ਗੱਡੀ ਸੀ। ਰਾਜਵਿੰਦਰ ਸਿੰਘ।
ਕਿੱਥੋਂ ਆ ਰਹੇ ਸੀ ਤੇ ਕੀ ਘਟਨਾ ਹੋਈ ਤੁਹਾਡੇ ਨਾਲ?
ਅੰਮ੍ਰਿਤਸਰੋਂ ਆ ਰਹੇ ਆ ਜੀ, ਪਠਾਨਕੋਟ ਜਾਣਾ ਸੀਗਾ ਤੇ ਘਟਨਾ ਇਹ ਵੀ ਅਸੀਂ ਚੌਂਕ ਮੁੜ ਗਏ ਆ ਤੇ ਮਤਲਬ ਟਿੱਪਰ ਜਿਹੜੀ ਆ ਪਿੱਛੋਂ ਆ ਕੇ ਇਧਰੋਂ ਮਤਲਬ ਪਠਾਨਕੋਟ ਵੱਲੋਂ ਆਉਣ ਡਈ ਆ ਤੇ ਗੱਡੀ ਦੇ ਪਿਛਲੇ ਪਾਸੇ ਟਿੱਪਰ ਵੱਜ ਗਈ ਆ। ਉਹਦੇ ਕੋਲ ਕੰਟਰੋਲ ਨਹੀਂ ਹੋਈ ਜਾਂ ਕੀ ਪਤਾ ਨਹੀਂ, ਹਾਂ ਜਾਂ ਨਸ਼ੇ।
ਬ੍ਰੇਕ ਨਹੀਂ ਲੱਗੀ ਜਾਂ ਕੀ ਹੋਇਆ,
ਹਾਂਜੀ, ਨੁਕਸਾਨ ਬੱਸ ਦਾ ਤਾਂ ਤੁਹਾਡੇ ਸਾਹਮਣੇ ਹੀ ਆ ਵੀ ਪਿੱਛੋਂ ਸਾਰੀ ਉੱਡ ਗਈ ਆ ਤੇ ਸਵਾਰੀਆਂ ਨੂੰ ਮਾੜੀ ਮੋਟੀ ਖਰੋਚ, ਮਤਲਬ ਠੀਕ ਆ ਸਵਾਰੀਆਂ, ਕੋਈ ਗੱਲ ਨਹੀਂ।
ਨੁਕਸਾਨ ਸਵਾਰੀ ਹਸਪੀਟਲ ਪਹੁੰਚਾਏ ਗਏ ਕਿ ਉਦਾਂ ਹੀ ਨਾਰਮਲੀ?
ਜਾਨੀ ਨੁਕਸਾਨ ਕੋਈ
ਨਹੀਂ, ਜਾਨੀ ਮਾਨੀ ਨੁਕਸਾਨ ਕੋਈ ਨਹੀਂ ਆ, ਉੱਦਾਂ ਮਾੜਾ ਮੋਟਾ ਉਹ ਟ੍ਰੀਟਮੈਂਟ ਹਸਪੀਟਲ ਤੋਂ ਹੋ ਜਾਏਗਾ, ਹਨਾ।
ਸਿਵਲ ਹਸਪੀਟਲ।
ਹਾਂਜੀ, ਪ੍ਰਾਈਵੇਟ।
ਭੈਣ ਜੀ, ਕੀ ਨਾਮ ਤੁਹਾਡਾ?
ਹਾਂਜੀ, ਮੇਰਾ ਨਾਮ ਰੋਨੀ ਜੇ।
ਭੈਣ ਜੀ, ਕਿੱਥੇ ਆਏ ਤੇ ਕਿੱਥੇ ਚੱਲੇ?
ਅਸੀਂ ਅੰਮ੍ਰਿਤਸਰ ਤੋਂ ਆਏ ਤੇ ਗੁਰਦਾਸਪੁਰ ਜਾਣ ਦੇ ਸੀਗੇ।
ਤੇ ਕੀ ਘਟਨਾ ਹੋਈ? ਤੁਸੀਂ ਬੱਸ 'ਚ ਕਿੱਥੇ ਸੀ ਉਦੋਂ?
ਅਸੀਂ ਸਭ ਤੋਂ ਲਾਸਟ ਤੇ ਅਸੀਂ ਸੀਗੇ, ਲਾਸਟ ਤੋਂ ਪਿੱਛੋਂ ਬੱਸ ਟੁੱਟੀ ਹੈ, ਲਾਸਟ ਤੇ ਅਸੀਂ। ਭੈਣ ਦੇ ਮੇਰੀ ਦੇ ਲੱਗੀ ਆ, ਸ਼ੀਸ਼ਾ ਵੱਜ ਗਿਆ। ਹਾਂਜੀ, ਅੰਕਲ ਦੇ ਲੱਗੀ ਆ। ਬਾਕੀ ਮੈਂ ਤੇ
ਬੱਸ ਜਿਸ ਤਰ੍ਹਾਂ ਪਾੜ ਗਈ ਸਾਰੀ, ਤੁਸੀਂ ਬੱਸ ਦੇ ਵਿੱਚ ਸੀ ਤੇ ਕਿੱਦਾਂ ਦਾ ਫਿਰ ਉਹ ਹਾਲਾਤ ਕੀ ਹੈਗੇ?
ਸਮਝ ਨਹੀਂ ਆਇਆ ਸਾਨੂੰ। ਸਾਨੂੰ ਤਾਂ ਲੱਗਿਆ ਕਿ ਬੱਸ ਐਂਡ ਹੀ ਅੱਜ, ਜਿਸ ਤਰ੍ਹਾਂ ਬੱਸ।
ਦੇਖਿਆ ਜਾਏ ਤੇ ਗਲਤੀ ਕਿਹਨਾਂ ਦੀ ਹੈ?
ਉਹ ਤੇ ਸਾਨੂੰ ਤੇ ਪਤਾ ਹੀ ਨਹੀਂ ਲੱਗਾ ਸੀ ਤੇ ਸਭ ਤੋਂ ਲਾਸਟ ਤੇ ਸਾਨੂੰ ਪਤਾ ਹੀ ਨਹੀਂ ਲੱਗਾ ਕਿ ਕੀ ਹੋਇਆ ਹੈ।
ਤੁਹਾਡੇ ਬਚਾਅ ਹੋ ਗਏ ਜਿਹੜੇ ਤੁਹਾਡੇ ਨਾਲ ਸੀ, ਬਚਾਅ ਉਹਨਾਂ ਨੂੰ?
ਬਸ ਬਚਾਅ ਵਾ, ਬਸ ਠੋਡੀ 'ਚ ਸ਼ੀਸ਼ਾ ਖੁੱਭ ਗਿਆ ਉਹਦੀ ਭੈਣ ਦੇ।
ਟ੍ਰੀਟਮੈਂਟ ਇੱਥੋਂ ਬਟਾਲੇ ਕਰਾ ਲਿਆ?
ਹਾਂਜੀ।
ਘਟਨਾ ਹੋਈ ਹੈ, ਕੀ ਕਿਹੜੀ ਘਟਨਾ, ਕਿੱਥੇ ਹੋਈ ਹੈ ਤੇ ਕਿਸ ਤਰ੍ਹਾਂ ਐਕਸੀਡੈਂਟ ਹੈ?
ਹੁਣੇ ਹੁਣੇ ਬੱਸ ਆ ਰਹੀ ਅੰਮ੍ਰਿਤਸਰ ਵੱਲੋਂ, ਅੰਮ੍ਰਿਤਸਰ ਤੋਂ ਬਟਾਲੇ ਨੂੰ ਮੂਵ ਹੋਈ ਹੈ ਪੁਲ ਦੇ ਥੱਲਿਓਂ ਦੀ, ਤੇ ਇਧਰੋਂ ਪਠਾਨਕੋਟ ਤੋਂ ਬਜਰੀ ਦਾ ਟਰੱਕ ਭਰਿਆ ਆ ਰਿਹਾ ਹੈ, ਉਹ ਥੋੜਾ ਨਾਲ ਵੱਜ ਗਿਆ ਇਹਦੇ।
ਸਰ, ਕਿੰਨਾ ਕੁ ਨੁਕਸਾਨ ਇਹਨਾਂ ਦਾ ਬੱਸ ਵਾਲੇ ਦਾ?
ਨੁਕਸਾਨ, ਜਾਨੀ ਨੁਕਸਾਨ ਤੇ ਕੋਈ ਨਹੀਂ ਹੋਇਆ, ਬਾਕੀ ਨੁਕਸਾਨ ਸਾਹਮਣੇ ਦਿਸ ਨਹੀਂ ਰਿਹਾ ਹੋਇਆ ਜਿਹੜਾ। ਜਾਨੀ ਨੁਕਸਾਨ ਕੋਈ ਨਹੀਂ ਹੋਇਆ।
ਸਰ, ਬੱਸ ਦਾ ਨੰਬਰ ਵਗੈਰਾ ਦੱਸ ਦਿਓ।
ਨੰਬਰ, ਬੱਸ ਦਾ ਨੰਬਰ PB 06 BB 5361। ਇਹ ਪਠਾਨਕੋਟ ਡਿਪੂ ਦੀ ਬੱਸ ਆ।
ਸਰ, ਕੀ ਕਾਰਵਾਈ ਕਰ ਕੀ ਕਾਰਵਾਈ ਕਰ?
ਹਾਂਜੀ, ਕਾਰਵਾਈ ਕਰਦੇ ਦੇਖਦੇ ਆ ਜੇ ਟਰੱਕ ਲੱਗੇ ਦੇਖਣਾ ਉਧਰ ਲੱਗਾ ਲੱਗਾ ਸਾਈਡ ਤੇ।